ਕਿੰਨਾ ਤੁਹਾਡਾ?
ਗੁਰਵਿੰਦਰ ਕੌਰ।
ਕਿਹੜਾ ਪਿੰਡ ਹੈ?
ਪਿੰਡ ਸਹੁਰਿਆਂ ਦਾ ਪਿੰਡ ਸੱਕਿਆਂ ਵਾਲਿਆ ਤੇ ਪੇਕਿਆਂ ਦਾ ਪਿੰਡ ਨਾਗੋਕੇ ਆ।
ਕੀ ਗੱਲ ਹੋਈ ਹੈ ਜਿਹੜਾ ਤੁਸੀਂ ਅੱਜ ਖਡੂਰ ਸਾਹਿਬ ਹਸਪੀਟਲ ਆਏ ਹੋ?
ਮੈਨੂੰ ਮਤਲਬ ਮੇਰੇ ਸਹੁਰੇ ਪਰਿਵਾਰ ਨੇ ਮਾਰ ਕੁੱਟ ਕੇ ਤੇ ਪੈਲੀ ਦੇ ਵਿੱਚ ਸੁੱਟ ਦਿੱਤਾ ਤੇ ਮੇਰੇ ਭਰਾ ਨੂੰ ਇੱਦਾਂ ਫੋਨ ਕਰਕੇ ਗੁਆਂਢੀਆਂ ਨੇ ਸੱਦਿਆ ਤੇ ਉਹ ਮੈਨੂੰ ਪੁਲਿਸ ਦੇ ਨਾਲ ਚੁੱਕ ਕੇ ਲਿਆਏ। ਮੈਨੂੰ ਅਧਮਰੀ ਹਾਲਤ ਦੇ ਵਿੱਚ ਮੈਨੂੰ ਚੁੱਕ ਕੇ ਲਿਆਏ ਉਹ। ਮੇਰੀਆਂ ਉਂਗਲਾਂ ਵਗੈਰਾ ਸਾਰੀਆਂ, ਮੇਰੇ ਲੱਤਾਂ 'ਤੇ ਪਤਾ ਨਹੀਂ ਕੀ ਕੁਛ ਮਾਰ ਕੇ ਮੈਨੂੰ ਪੈਲੀ ਦੇ ਵਿੱਚ ਸੁੱਟ ਗਏ, ਝੋਨੇ ਦੇ ਵਿੱਚ। ਮੈਂ ਘਰ ਤੋਂ ਵਾਹਵਾ ਚਾਰ ਕਿਲੋਮੀਟਰ, ਪੰਜ ਚਾਰ।
ਕਾਹਦੀ ਗੱਲ ਤੁਹਾਨੂੰ ਕੁੱਟਿਆ ਕਦੇ?
ਮੈਂ ਘਰ ਦੇ ਵਿੱਚ ਇਹ ਮੇਰੀ ਜਿਹੜੇ ਹਸਬੈਂਡ ਆ, ਮੇਰੇ ਸੱਸ ਸਹੁਰਾ ਵਾ, ਸਾਰਾ ਪਰਿਵਾਰ ਇਹ ਰਲ ਕੇ ਵਿਆਹ ਇਹਨਾਂ ਨੇ ਆਪਣੇ ਬੇਟੇ ਦੀ ਕੋਈ ਦੂਜੀ ਜਨਾਨੀ ਰੱਖ ਕੇ ਦਿੱਤੀ ਆ। ਮੈਨੂੰ ਇਹ ਮਤਲਬ ਪੰਦਰਾਂ ਸਾਲਾਂ ਤੋਂ ਦਾਜ ਦਹੇਜ ਲਈ ਤੰਗ ਕਰਦੇ ਸੀ ਤੇ ਮੈਨੂੰ ਕਹਿੰਦੇ ਸੀ ਕਿ ਪੈਸੇ ਲਿਆ ਜਾਂ ਕੁਛ ਲਿਆ। ਮੈਨੂੰ ਪਹਿਲਾਂ ਵੀ ਤੰਗ ਪਰੇਸ਼ਾਨ ਕਰਕੇ ਮੈਂ ਇੱਦਾਂ ਪੈਸੇ ਵੀ ਇਹਨਾਂ ਨੂੰ ਕਈ ਵਾਰ ਲਿਆਣ ਕੇ ਦਿੱਤੇ ਆਪਣੇ ਮਾਂ ਪਿਓ ਕੋਲ, ਅਤੇ ਇਹਨਾਂ ਨੇ ਬਾਅਦ ਵਿੱਚ ਜਦੋਂ ਮੈਂ ਇਹਨਾਂ ਦੀ ਨਹੀਂ ਸੁਣੀ ਤਾਂ ਇਹ ਸੋਚਦੇ ਕਿ ਹੁਣ ਪੈਸੇ ਲਾਏ ਅਤੇ ਇਹਨਾਂ ਨੇ ਦੂਜੀ ਜਨਾਨੀ ਮਤਲਬ ਇੱਦਾਂ ਚੱਕਰ ਦੇ ਵਿੱਚ ਫਸਾ ਕੇ ਆਂਦੇ ਕਿ ਹੁਣ ਇਹ ਪੈਸੇ ਨਹੀਂ ਦਿੰਦੀ, ਇਹਨੂੰ ਹੀ ਕੱਢ ਦੇਣਾ। ਮੇਰੇ
ਇਹਦੇ ਅਕੋਰਡ- ਇਹਦੇ ਅਕੋਰਡਿੰਗ ਤੁਸੀਂ ਕੋਈ ਪ੍ਰਸ਼ਾਸਨ ਨੂੰ ਦਰਖਾਸਤ ਵਗੈਰਾ ਦਿੱਤੀ?
ਹਾਂਜੀ, ਮੈਂ ਬਹੁਤ ਦਰਖਾਸਤਾਂ ਦਿੱਤੀਆਂ। ਮੈਂ S H O, S S P, ਬੱਚੇ ਵੀ ਮੇਰੇ ਕੋਲ ਮੇਰੇ ਖੋਹੇ ਗਏ।
ਕਿੰਨੇ ਬੱਚੇ ਤੁਹਾਡੇ?
ਮੇਰੀ ਬੇਟੀ ਆ ਚੌਦਾਂ ਸਾਲਾਂ ਦੀ, ਮੇਰੀ ਬੇਟੀ ਆ, ਦਸਾਂ ਸਾਲਾਂ ਦਾ ਮੇਰਾ ਬੇਟਾ।
ਹੁਣ ਕਿੱਥੇ ਬੱਚੇ ਤੁਹਾਡੇ?
ਬੱਚੇ ਪਤਾ ਨਹੀਂ ਕਿੱਥੇ ਆ। ਇੱਦਾਂ ਹੀ ਲੈ ਕੇ ਮੈਂ ਅੱਗੇ ਵੀ ਬਾਲ ਵਿਭਾਗ 'ਚ ਜਾ ਕੇ ਅਤੇ ਬੱਚੇ ਮਸਾਂ ਆਪਣੀ ਹਿਰਾਸਤ 'ਚ ਲਿਆਂਦੇ। ਹੁਣ ਫੇਰ ਉਹ ਬੱਚੇ ਲੈ ਕੇ ਤੇ ਚਲੇ ਗਏ, ਆਂਦੇ ਪਤਾ ਕਰ ਲਓ, ਅਸੀਂ ਨਹੀਂ ਦੱਸਣਾ ਬੱਚੇ ਕਿੱਥੇ ਆ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੈਨੂੰ ਇਨਸਾਫ ਚਾਹੀਦਾ ਮੇਰੇ ਨਾਲ ਜੋ ਵੀ।
ਜਿਹੜੀ ਬੀਤੀ ਬੀਤੀ ਰਾਤ ਇੱਕ ਵੀਡੀਓ ਆ, ਖੇਤਾਂ ਵਿੱਚ ਤੁਸੀਂ ਗਏ ਹੋ, ਕੀ ਗੱਲ ਹੋਈ?
ਮੇਰੇ ਖੇਤਾਂ ਵਿੱਚ ਮੈਨੂੰ ਕੁੱਟ ਮਾਰ ਕਰਕੇ, ਮੇਰਾ ਵਾਲਾਂ ਦੀ ਬੇਅਦਬੀ ਕਰਕੇ, ਧੂਹ ਕੇ ਮੈਨੂੰ ਖੇਤਾਂ ਦੇ ਵਿੱਚ ਸੁੱਟਿਆ ਗਿਆ।
ਕਿੰਨੇ ਜਾਣੇ ਜਿਨ੍ਹਾਂ ਨੇ ਕੀਤੀ?
ਮੇਰਾ ਸਹੁਰਾ ਅਤੇ ਮੇਰਾ ਪਤੀ ਦੋਨੋਂ ਹੀ, ਬਾਕੀ ਹੋਰ ਪਤਾ ਨਹੀਂ ਕੋਈ ਉਹਨਾਂ ਦੇ ਨਾਲ ਹੋਵੇ, ਉਹ ਮੈਨੂੰ ਪਤਾ ਨਹੀਂ, ਕਿਉਂਕਿ ਮੈਨੂੰ ਉਦੋਂ ਇਹਨਾਂ ਨੇ ਇਸ ਤਰ੍ਹਾਂ ਦਾ ਕਰ ਦਿੱਤਾ, ਮੇਰੀ ਕੋਈ ਕੰਡੀਸ਼ਨ ਨਹੀਂ ਸੀ। ਮੈਨੂੰ ਇੱਥੋਂ ਚੁੱਕ ਕੇ ਲੈ ਕੇ ਆਏ, ਪੁਲਿਸ ਵਾਲੇ ਨਾਲ ਲੈ ਕੇ ਆਏ। ਮੈਂ ਇੱਥੋਂ ਕਾਫੀ ਟਾਈਮ ਬਾਅਦ ਮੈਂ ਹੋਸ਼ ਦੇ ਵਿੱਚ ਆਈ ਹਾਂ। ਇਹਨਾਂ ਨੇ ਇੱਕ ਕਿਸਮ ਦਾ ਮੈਨੂੰ ਮਾਰ ਕੇ ਸੁੱਟ ਦਿੱਤਾ ਸੀ।
ਹੁਣ ਕੋਈ ਤੁਸੀਂ ਖਡੂਰ ਸਾਹਿਬ ਤੁਹਾਡੇ ਮਗਰ ਕੋਈ ਆਏ ਖੁਦ ਨੂੰ ਪੇਕੇ ਪਰਿਵਾਰ ਵੱਲੋਂ?
ਸੋ ਪੇਕੇ ਪਰਿਵਾਰ ਵੱਲੋਂ ਮੇਰੇ ਮਦਰ ਆ, ਮੇਰੀ ਭੈਣ ਆ, ਮੇਰਾ ਬ੍ਰਦਰ।
ਨਹੀਂ, ਸਹੁਰੇ ਪਰਿਵਾਰ ਵੱਲੋਂ ਆਏ ਕੋਈ?
ਸਹੁਰੇ ਪਰਿਵਾਰ ਵੱਲੋਂ ਮੇਰਾ ਕੋਈ ਨਹੀਂ ਹੈ। ਨਾ ਉਹਨਾਂ ਨੇ ਸੁੱਟ ਕੇ ਮੈਨੂੰ ਵੇਖਿਆ ਕਿੱਥੇ ਇਹ ਮਰ ਗਈ ਆ ਜਾਂ ਹੈਗੀ।